ਜਿੰਨੇ ਵੀ ਭਾਈਚਾਰਾ ਬਰਾਦਰੀ ਹੈਗੀ, ਅਸੀਂ ਤੇ ਬਸ ਸਾਡੀ ਇੱਕ ਹੀ ਮੰਗ ਹੈ ਜੀ, ਜਾਣੀ ਕਿ ਇੱਕ ਅਸੀਂ ਮੀਟਿੰਗ ਰੱਖ ਰਹੀ ਹੈ ਜੀ ਬਾਈ ਤਰੀਕ ਪਿੰਡ ਲੋਹਗੜ੍ਹ। ਉੱਥੇ ਵੱਧ ਤੋਂ ਵੱਧ ਮਤਲਬ ਸਾਰੇ ਘਰ ਪ੍ਰਤੀ ਸਾਡੇ ਜਿੰਨੇ ਹੈਗੇ ਭਾਈਚਾਰਾ ਘਰ ਪ੍ਰਤੀ ਪਹੁੰਚੋ।
ਹੂੰ
ਉੱਥੇ ਪਹੁੰਚਣ ਦਾ ਮੁਤਾਬਕ ਸਾਡਾ ਆਹੀ ਹੈ ਜੀ, ਜਿਹੜੇ ਸਾਡੇ ਮੁੱਦੇ ਨੇ, ਜੇ ਕੋਈ ਸਰਕਾਰ ਨੌਕਰੀਆਂ ਬਾਰੇ ਜਿਹੜਾ ਕੋਟੇ ਕੱਟਣੇ ਨੇ, ਉਹ ਕੱਟੇ ਗਏ ਨੇ ਜੀ ਸਾਡੇ ਤੇ, ਜਾਣੀ ਕਿ ਅਸੀਂ ਇਹ ਬੜਾ ਬੁਰਾ ਹਾਲ ਜੀ ਬੱਚਿਆਂ ਦਾ, ਪੜ੍ਹਦੇ ਨੇ। ਦੇਖ ਸਾਰੀ ਸਰਕਾਰ ਵੀ ਸੁਣ ਰਹੀ ਹੈ, ਸਰਕਾਰ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਸਾਡਾ ਹੱਕ ਦਿੱਤਾ ਜਾਵੇ।
ਹੂੰ
ਅਸੀਂ ਤੇ ਇੰਨਾ ਜੋਗੇ ਆ ਜੀ, ਦੇ ਗਰੀਬ ਬੰਦੇ ਹੈਗੇ ਜਿਹੜੇ ਵੀ ਛੋਟੇ ਛੋਟੇ ਬੱਚੇ ਪੜ੍ਹਾਈ ਮੁੱਲ ਦੀ ਕਰ ਕਰਕੇ ਜੀ, ਸਾਡੇ ਉੱਥੇ ਕੋਈ ਮਤਲਬ ਪੜ੍ਹਾਈ ਦੀ ਤੇ ਉਹਦੀ ਵੀ ਸਾਡੇ ਜਾਣਕਾਰੀ ਕਰਕੇ ਵੀ ਸਾਡੇ ਮੁੱਦੇ ਜਿਹੜੇ ਹੈਗੇ ਸਾਡਾ ਹੱਲ ਕਰੋ।
ਮੈਂ ਜੀ ਸੁਖਦੇਵ ਸਿੰਘ ਚੇਅਰਮੈਨ। ਆਪਾਂ ਜੀ ਇਕੱਠੇ ਹੋ ਕੇ ਸਾਰੇ ਤੇ ਆਪਣਾ ਲੋਹਗੜ੍ਹ ਪਹੁੰਚੋ ਜੀ ਮਹਾਰਾਜ। ਸਾਡੀ ਜਿੰਨੀ ਬਲਿਆਦਰੀ ਆ, ਮੈਂ ਉਹਨਾਂ ਦੇ ਅੱਗੇ ਬੇਨਤੀ ਕਰਦਾ, ਘਰ ਘਰ ਦਾ ਬੰਦਾ ਲੋਹਗੜ੍ਹ ਵਿਖੇ ਉੱਥੇ ਆਪਣੇ ਹਾੜੀ ਦੇ ਮੰਦਰ ਤੇ ਇਕੱਠੇ ਹੋ ਕੇ ਜੀ ਸਾਰੇ ਆਉਣਾ ਜੀ, ਆਪਾਂ ਗੱਲਬਾਤ ਕਰਾਂਗੇ। ਜਿਹੜਾ ਕੋਈ ਆਪਣਾ ਕੋਟਾ, ਉਹ ਕੋਟਾ ਆਪਾਂ ਲਈਏ ਜੀ, ਉਹ ਸਾਰੇ ਯੋਗਦਾਨ ਪਾਓ ਜੀ। ਮੈਂ ਇੱਕ ਬੇਨਤੀ ਕਰਦਾ, ਮੈਂ ਚੇਅਰਮੈਨ ਦੇ ਨਾਤੇ ਤੇ ਤੁਹਾਡਾ ਸਾਰਾ ਮਸਲਾ ਹੱਲ ਹੋਊਗਾ ਜੇ ਤੁਸੀਂ ਸਾਰੀ ਬਲਿਆਦਰੀ ਸਾਡੀ ਇਕੱਠੇ ਹੋਵੋਗੇ ਜੀ। ਤਾਂ ਮੈਂ ਧੰਨਵਾਦ ਕਰਦਾ, ਜਰੂਰ ਪਹੁੰਚੋ ਜੀ, ਦਿਨ ਐਤਵਾਰ ਤੇ ਬਾਈ ਤਰੀਕ ਜੀ ਮਹਾਰਾਜ, ਤੁਸੀਂ ਲਾਜ਼ਮੀ ਆਇਓ।
ਅਸੀਂ ਕਹਿਣਾ ਚਾਹੁੰਦੇ ਜੀ, ਅਸੀਂ ਮਾਨਸਾ ਜ਼ਿਲ੍ਹੇ ਦੇ ਵਿੱਚ ਵੀਹ ਤੋਂ ਵੀਹ ਹਜ਼ਾਰ ਤੋਂ ਪਲੱਸ ਸਾਡੀ ਵੋਟ ਹੈ ਜੀ।
ਹੂੰ
ਸਾਡੀ ਜੀ ਕੋਈ ਪੁੱਛ ਗਿੱਛ ਨਹੀਂ ਹੋ ਰਹੀ ਮਾਨਸਾ ਜ਼ਿਲ੍ਹੇ ਦੇ ਵਿੱਚ ਜੀ, ਚਾਲੀ ਹਜ਼ਾਰ ਤੋਂ ਪਲੱਸ ਵੋਟ ਹੈ ਜੀ।
ਹੂੰ
ਠੀਕ ਹੈ, ਸਾਡਾ ਜਿਹੜਾ ਦੋ ਪਰਸੈਂਟ ਦਾ ਕੋਟਾ ਸਾਨੂੰ ਬਾਜੀਗਰ ਬਰਾਦਰੀ ਨੂੰ ਮਿਲਦਾ ਸੀ ਜੀ।
ਹੂੰ
ਇਹਦੇ ਵਾਸਤੇ ਸੱਤ ਬਰਾਦਰੀਆਂ ਆਉਂਦੇ ਜੀ ਤੇ ਸਾਨੂੰ ਉਹਦਾ ਕੋਟਾ ਜੇ ਕੋਈ ਮਿਲ ਨਹੀਂ ਰਿਹਾ, ਨਾ ਸਾਡੀ ਕੋਈ ਸਰਕਾਰ ਤੱਕ ਪਹੁੰਚ ਜੀ ਤੇ ਨਾ ਕੋਈ ਸਾਡਾ ਤੇ ਕੋਈ ਧਾਰਮਿਕ ਸਥਾਨ ਜਿਵੇਂ ਬਣਿਆ ਜੀ, ਧਰਮਸ਼ਾਲਾ ਜੀ ਵਗੈਰਾ ਵਗੈਰਾ ਜੀ।
ਹੂੰ
ਤੇ ਇੱਕ ਜੀ ਪੰਜ ਪੰਜ ਮਰਲੇ ਜਿਹੜਾ ਸਾਨੂੰ ਪਲਾਟ ਕਹੇ ਸੀ ਸਰਕਾਰ ਨੇ ਜੀ, ਉਹ ਵੀ ਸਾਡਾ ਮਸਲਾ ਨਹੀਂ ਹੱਲ ਹੋਇਆ ਜੀ।
ਹੂੰ ਹੂੰ
ਠੀਕ ਹੈ ਜੀ।
ਉਹਦੇ ਲਈ ਜਿਹੜਾ ਤੁਸੀਂ ਇਕੱਠ ਰੱਖਿਆ ਹੈ, ਉੱਥੇ ਚ ਕੀ ਕੀ ਮੁੱਦੇ ਹੋਣਗੇ ਤੁਹਾਡੇ?
ਬਾਈ ਫਰਵਰੀ ਨੂੰ ਪਿੰਡ ਲੋਹਗੜ੍ਹ ਵਿੱਚ ਜੀ ਸਾਡਾ ਜੀ ਇੱਕ ਤਾਂ ਦੋ ਪਰਸੈਂਟ ਦਾ ਕੋਟਾ ਜੀ, ਇੱਕ ਜਿਸ ਜਿਹੜਾ ਸਾਨੂੰ ਜੀ ਪੰਜ ਪੰਜ ਮਰਲਿਆਂ ਦਾ ਪਲਾਟ ਗਏ ਸੀ ਜੀ, ਉਹਨਾਂ ਦਾ ਕੋਈ ਹੱਲ ਨਹੀਂ ਹੋਇਆ ਜੀ।
ਹੂੰ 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 ਹੂੰ
ਠੀਕ ਉਹ ਸਾਡੀ ਸਮੁੱਚੀ ਬਾਜੀਗਰ ਬਰਾਦਰੀ ਜੀ ਉੱਥੇ ਇਕੱਠੀ ਹੋ ਰਹੀ ਜੀ।
ਹੂੰ।
ਉੱਥੇ ਆਦਾ ਵਿਚਾਰ ਵਟਾਂਦਰਾ ਕੀਤਾ ਜਾਊ। ਗਿਆਰਾਂ ਮਾਰਚ ਦਾ ਜੀ ਸੰਘਰਸ਼ ਕੀਤਾ ਜਾਊਗਾ ਭਗਵੰਤ ਮਾਨ ਦੇ।
ਹੂੰ ਕਿੱਥੇ?
ਭਗਵੰਤ ਮਾਨ ਦੀ ਕੋਠੀ ਜੀ।
ਅੱਛਾ, ਉਹ ਗਿਆਰਾਂ ਮਾਰਚ ਦਾ ਸੰਘਰਸ਼ ਕੀਤਾ?
ਹਾਂ, ਗਿਆਰਾਂ ਮਾਰਚ ਦਾ ਜੀ।
ਕੀ ਬਰਾਦਰੀ ਅਹ, ਤੁਹਾਡੀ ਭਾਈਚਾਰੇ ਨੂੰ ਕੀ ਕਹੋਗੇ?
ਭਾਈਚਾਰਾ ਨੂੰ ਕਹਾਂ ਵੀ ਆਪਣਾ ਜੇ ਕੋਟਾ ਨਹੀਂ ਮਿਲਿਆ ਜੀ, ਬਾਈ ਬਾਈ ਫਰਵਰੀ ਨੂੰ ਜਦ ਫੈਸਲਾ ਹੋ ਗਿਆ ਠੀਕ ਹੈ, ਨਹੀਂ ਤਾਂ ਆਪਾਂ ਗਿਆਰਾਂ ਮਾਰਚ ਦਾ ਅਸੀਂ ਸੰਘਰਸ਼ ਉੱਥੇ ਕਰਾਂਗੇ ਜੀ।